ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਮੇਰੇ ਭਰਾਵਾਂ ਨੂੰ। ਇਹ ਵੀਰੇ ਵੀਡੀਓ ਜਿਹੜੀ ਹੈ, ਇਹ ਉਹਨਾਂ ਭਰਾਵਾਂ ਵਾਸਤੇ ਜਿਹੜੇ ਮੇਰੇ ਭਰਾ ਨੂੰ ਕਬਜ਼ ਜ਼ਿਆਦਾ ਰਹਿੰਦੀ ਹੈ ਤੇ ਉਹਦੇ ਕਾਰਨ ਬਹੁਤ ਸਾਰੀਆਂ ਹੋਰ ਵੀ ਬਿਮਾਰੀਆਂ ਫੈਲਦੀਆਂ। ਉਹਦੇ ਤੋਂ ਕੀ ਹੁੰਦਾ ਵੀਰੇ, ਜਿਹੜੇ ਬੱਚਿਆਂ ਨੂੰ, ਬੰਦੇ ਆ, ਚਾਹੇ ਲੇਡੀਜ਼ ਹੈ, ਚਾਹੇ ਕੋਈ ਬੱਚਾ, ਚਾਹੇ ਕੋਈ ਜੈਂਟਸ ਆ, ਠੀਕ ਹੈ, ਇਹ ਬਿਮਾਰੀਆਂ ਜਿਹੜੀਆਂ ਹੁੰਦੀਆਂ ਉਹ ਕਿਸੇ ਨੂੰ ਵੀ ਹੋ ਸਕਦੀ, ਕੋਈ ਜ਼ਰੂਰੀ ਨਹੀਂ ਹੈ ਕਿ ਆਪਣੇ ਉਮਰਾਂ ਦੇ ਹਿਸਾਬ ਨਾਲ ਹੁੰਦੀ ਹੈ। ਬਟ ਪਰ ਖਾਣ ਪੀਣ ਦਾ ਪਰਹੇਜ਼ ਜਿਹੜਾ ਹੈ, ਅਦਲਾ ਬਦਲਾ ਜਿਹੜਾ ਜੀ ਆਪਾਂ ਨੂੰ ਕਰਨਾ ਪੈਂਦਾ ਹੈ। ਜਿੱਦਾਂ ਦਾ ਕੋਈ ਦੁੱਖ ਹੋਵੇ, ਉਸ ਹਿਸਾਬ ਨਾਲ ਖਾਣਾ ਪੀਣਾ ਪਰਹੇਜ਼ ਪਹਿਲਾਂ ਹੁੰਦਾ, ਬਾਕੀ ਗੱਲਾਂ ਸਾਰੀਆਂ ਬਾਅਦ 'ਚ ਹੈ। ਕਿਉਂਕਿ ਜਿਸ ਵੀ ਬੰਦੇ ਨੂੰ ਕਬਜ਼ ਰਹਿੰਦੀ ਹੈ, ਉਸ ਬੰਦੇ ਦਾ ਇਲਾਜ ਸਭ ਤੋਂ ਆਸਾਨ ਹੈ, ਜਿਹੜਾ ਆਪਣੇ ਆਮ ਘਰਾਂ ਦੇ ਵਿੱਚ ਆਪਾਂ ਕਰ ਸਕਦੇ ਹਾਂ। ਪਰ ਆਪਾਂ ਡਾਕਟਰਾਂ ਕੋਲੇ ਗੋਲੀਆਂ ਜਾਂ ਦਵਾਈਆਂ ਲੈਣ ਚਲੇ ਜਾਂਦੇ ਹਾਂ ਅਤੇ ਨਾਲ ਤਾਂ ਸਭ ਤੋਂ ਪਹਿਲਾਂ ਆਪਾਂ ਡਾਕਟਰ ਕੋਲ ਜਾਂਦੇ ਹਾਂ, ਪੈਸੇ ਦਾ ਨੁਕਸਾਨ, ਫਿਰ ਆਪਣੇ ਕੰਮ 'ਤੇ ਜਾਂਦੇ ਹਾਂ ਆਪਾਂ, ਉਹਦੀਆਂ ਦਿਹਾੜੀਆਂ ਰੁਲਦੀਆਂ, ਠੀਕ ਹੈ। ਉਹਦੇ ਕਾਰਨ ਆਪਾਂ ਕੁਛ ਇਲਾਜ ਐਸੇ ਨੇ ਜਿਹੜੇ ਆਪਾਂ ਘਰਾਂ 'ਚ ਆਮ ਕਰ ਸਕਦੇ ਹਾਂ, ਬਟ ਅਸੀਂ ਛੇਤੀ ਧਿਆਨ ਨਹੀਂ ਦਿੰਦੇ, ਉੱਧਰ ਕਰਨਾ ਹੀ ਨਹੀਂ ਚਾਹੁੰਦੇ, ਕਿਉਂਕਿ ਸਾਡਾ ਇੱਕ ਭਰੋਸੇ ਜਿਹੇ ਵਾਂਗੂ ਹੋ ਚੁੱਕਿਆ ਕਿ ਹਾਂ, ਜੋ ਡਾਕਟਰ ਕਹਿਣਗੇ ਉਹ ਸਹੀ ਹੋਊਗਾ। ਅਤੇ ਉਹਦੇ ਕਾਰਨ ਮੈਂ ਤੁਹਾਨੂੰ ਦੱਸਦਾ ਇੱਕ ਕਬਜ਼ ਦਾ ਜਿਹੜਾ ਇਲਾਜ। ਕਬਜ਼ ਦਾ ਸਭ ਤੋਂ ਜਿਹੜਾ ਮੇਨ ਮੋਟਿਵ ਹੈ, ਆਪਾਂ ਮਾਰਨਿੰਗ ਟਾਈਮ 5 ਵਜੇ ਜਾਂ ਉੱਠਦੇ ਹਾਂ, ਚਾਹੇ ਤੁਸੀਂ 4 ਵਜੇ ਉੱਠਦੇ ਹੋ, ਤਾਂ ਉਹਦੇ ਵਿੱਚ ਉੱਠਣ ਦੇ ਨਾਲ ਨਾਲ ਕੀ ਕਰਨਾ, ਆਪਾਂ ਉੱਠਣ ਸਾਰ ਪਾਣੀ ਦੇ 2 ਗਲਾਸ ਪੀਣੇ ਆ। 2 ਗਲਾਸ ਪਾਣੀ ਪੀਣ ਤੋਂ ਬਾਅਦ ਆਪਾਂ ਨੇ ਸੈਰ ਕਰਨੀ ਹੈ। ਜਿੰਨੇ ਕੁ ਤੁਹਾਡਾ ਘਰ ਦੇ ਦੂਰ ਨੇੜੇ ਚਲੇ ਜਾਓ, ਚਾਹੇ ਛੱਤ 'ਤੇ, ਆਪਣੀ ਛੱਤ ਦੇ ਉੱਪਰ ਉੱਪਰ ਗੇੜੇ ਕੱਢ ਲਓ, ਕੋਈ ਦਿੱਕਤ ਨਹੀਂ ਹੈ, ਪਰ ਤੁਰਨਾ ਫਿਰਨਾ ਹੈ, ਠੀਕ ਹੈ। ਉਹਦੇ 'ਚ ਕੀ ਹੋਊਗਾ, ਜਿਹੜੀ ਤੁਹਾਡੀ ਖਾਣ ਪੀਣ ਦੀ ਅੰਦਰ ਆਪਾਂ ਕਹਿ ਦਿੰਦੇ ਨਾ ਪਾਚਨ ਤੰਤਰ, ਉਹ ਸੈਟਲ ਹੋ ਜਾਊਗਾ ਤੁਹਾਡਾ। ਸੈਟਲ ਹੋਣ ਤੋਂ ਬਾਅਦ ਦੇ ਵਿੱਚ ਜਦੋਂ ਤੁਸੀਂ ਉਸ ਤੋਂ ਬਾਅਦ ਦੇ ਵਿੱਚ ਕੁਛ ਮਾਤਰਾ 'ਚ ਚਾਹ ਪੀਓਗੇ ਨਾ, ਚਾਹ ਪੀਣ ਤੋਂ ਬਾਅਦ ਦੇ ਵਿੱਚ ਤੁਹਾਡੀ ਜਿਹੜੀ ਕਬਜ਼ ਹੈ ਖੁੱਲ੍ਹ ਜੂਗੀ, ਤੁਹਾਨੂੰ ਆਸਾਨ ਨਾਲ ਬਾਹਰ ਅੰਦਰ ਤੁਸੀਂ ਜਾ ਸਕਦੇ ਹੋ, ਜਾਓਗੇ। ਅਤੇ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਚਾਹ ਪੀਣੀ ਹੈ, ਚਾਹ ਪੀਣ ਤੋਂ ਪਹਿਲਾਂ ਪਾਣੀ ਪੀਣਾ ਅਤੇ ਚਾਹ ਪੀਣ ਤੋਂ ਬਾਅਦ ਵੀ ਪਾਣੀ ਪੀਣਾ ਤੁਸੀਂ। ਇਹ ਗੱਲ ਤੁਸੀਂ ਭੁੱਲਿਓ ਨਾ, ਅਤੇ ਤੁਹਾਡੀ ਕਦੇ ਪੂਰੀ ਲਾਈਫ ਟਾਈਮ ਤੱਕ ਤੁਹਾਨੂੰ ਕਬਜ਼ ਨਹੀਂ ਹੋਏਗੀ, ਜੇ ਤੁਸੀਂ ਇਹ ਰੂਲ ਬਣਾ ਕੇ ਰੱਖੋਗੇ ਆਪਣੀ ਜ਼ਿੰਦਗੀ ਵਿੱਚ ਸਦਾ ਵਾਸਤੇ ਅਤੇ ਆਪਣੇ ਬੱਚਿਆਂ ਨੂੰ ਵੀ ਇਹ ਚੀਜ਼ ਸਿਖਾਓਗੇ। ਉਹਦੇ ਨਾਲ ਡੀਟੌਕਸ ਸਾਡੀ ਬੋਡੀ 'ਚ ਬਣਦੇ ਆ ਅਤੇ ਜਿਹੜੀ ਸਾਡੀ ਨਸਾਂ ਬਲੋਕ ਕਰਦੇ ਆ। ਆਪਾਂ ਨੂੰ ਆਮ ਸਾਰੀਆਂ ਇਸ ਡੀਟੌਕਸ ਦੀ ਵਜ੍ਹਾ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ, ਜਿੱਦਾਂ ਕਿ ਹਾਰਟ ਦੀ ਦਿੱਕਤ ਹੈ, ਨਸਾਂ ਬਲੋਕ ਹੋ ਜਾਂਦੀਆਂ, ਠੀਕ ਹੈ, ਅਤੇ ਪੈਰਾਲਾਈਜ਼ ਹੋ ਗਿਆ। ਇਹ ਇਸ ਚੀਜ਼ਾਂ ਤੋਂ ਹੁੰਦਾ, ਡੀਟੌਕਸਨ ਦੀ ਵਜ੍ਹਾ ਤੋਂ ਨਸਾਂ ਜਿਹੜੀਆਂ ਨੇ ਬਲੋਕ ਹੋ ਜਾਂਦੀਆਂ। ਡੀਟੌਕਸਨ ਜਿਹੜੇ ਹੁੰਦੇ ਆ ਸਾਡੀ ਨਸਾਂ ਦੇ ਵਿੱਚ ਜੰਮਦੇ ਆ ਅਤੇ ਨਸਾਂ ਜਿਹੜੀਆਂ ਬਲੋਕ ਹੁੰਦੀਆਂ, ਠੀਕ ਹੈ ਜੀ। ਇਹ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖਿਓ ਅਤੇ ਖਿਆਲ 'ਚ ਰੱਖਿਓ ਆਪਣੇ। ਅਤੇ ਉਸ ਤੋਂ ਬਾਅਦ ਵਿੱਚ ਹੋਰ ਆਪਾਂ ਅੱਗੇ ਆ ਜਾਂਦੇ ਹਾਂ। ਇਹ ਆ ਗਿਆ ਆਪਣਾ ਕਬਜ਼ ਦਾ ਇਲਾਜ।
ਤੇਜ਼ਾਬ ਦਾ ਇਲਾਜ ਵੀ ਸੇਮ ਹੈ ਜੀ। ਜਿਹਨਾਂ ਨੂੰ ਤੇਜ਼ਾਬ ਬਣਦਾ, ਉਹ ਵੀ ਇਸੇ ਤਰ੍ਹਾਂ ਇਹੀ ਪਰਹੇਜ਼ ਹੁੰਦਾ ਉਹਦਾ ਵੀ, ਸੈਰ। ਅਤੇ ਉਹਦੇ ਵਿੱਚ ਕੀ ਹੁੰਦਾ, ਇੱਕ ਚੀਜ਼ ਆਪਾਂ ਨੂੰ ਵਧਾਉਣੀ ਪੈਂਦੀ ਖਾਣ ਵਾਸਤੇ ਵੀ ਜਿਹੜੇ ਸਲਗਮ ਹੁੰਦੇ ਨੇ ਆਪਣੇ ਆਮ ਘਰਾਂ ਦੇ ਵਿੱਚ, ਸਿਆਲਾਂ 'ਚ ਆਪਣੇ ਸਲਗਮ ਲੱਗਦੇ ਆ। ਜਦੋਂ ਆਪਾਂ ਸਲਗਮ ਮੋਰਨਿੰਗ ਟਾਈਮ ਨਿਰਣੇ ਕਾਲਜੇ ਖਾਵਾਂਗੇ ਨਾ, ਉਹ ਬਣਿਆ ਤੇਜ਼ਾਬ ਨੂੰ ਖਤਮ ਕਰੇਗਾ। ਸਲਗਮ ਯਾਦ ਰੱਖਿਓ, ਠੀਕ ਹੈ। ਸਲਗਮ ਵੱਧ ਤੋਂ ਵੱਧ ਖਾਓ ਅਤੇ ਤੇਜ਼ਾਬ ਤੋਂ ਛੁਟਕਾਰਾ ਮਿਲਦਾ ਉਹਦੇ ਨਾਲ ਬਹੁਤ ਜ਼ਿਆਦਾ। ਇਹ ਉਹ ਚੀਜ਼ਾਂ ਨੇ ਜਿਹੜੀਆਂ ਦੋਸਤੋ ਆਪਾਂ ਘਰਾਂ 'ਚ ਆਮ ਵਰਤਦੇ ਹਾਂ ਅਤੇ ਬਟ ਸਾਨੂੰ ਨਾ ਨੌਲੇਜ ਹੋਣ ਕਾਰਨ ਅਸੀਂ ਦਵਾਈਆਂ ਦੇ ਰਾਹੀਂ ਉਜੜਦੇ ਹਾਂ ਅਤੇ ਬਹੁਤ ਸਾਰਾ ਪੈਸੇ ਦਾ ਨੁਕਸਾਨ ਜਿਹੜਾ ਸਾਡੇ ਨਾ ਨੌਲੇਜ ਹੋਣ ਕਾਰਨ ਹੀ ਹੁੰਦਾ। ਆਪਣੀ ਵੀਡੀਓ ਤੁਸੀਂ ਜਿੰਨੀਆਂ ਵੀ ਤੁਸੀਂ ਵੇਖੋਗੇ ਜਾਂ ਤੁਹਾਨੂੰ ਦਿਖਾਵਾਂਗੇ, ਵੀਡੀਓ ਭੇਜਾਂਗੇ, ਠੀਕ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਨੂੰ ਸਿਹਤ ਪੱਖੋਂ ਬਹੁਤ ਸਾਰੀਆਂ ਜਿਹੜੀਆਂ ਬਿਮਾਰੀਆਂ ਦੇ ਇਲਾਜ ਮਿਲਣਗੇ। ਅਤੇ ਹੋਰ ਵੀ ਕਿਸੇ ਮੇਰੇ ਭਰਾ ਨੇ ਵੀਡੀਓ ਬਣਵਾਉਣੀ ਚਾਹੁੰਦਾ ਜਾਂ ਕੋਈ ਬਿਜ਼ਨਸ ਕਰਦਾ, ਚਾਹੇ ਕੋਈ ਦੁਕਾਨਦਾਰੀ ਹੈ ਜਾਂ ਕਿਸੇ ਵੀ ਪ੍ਰਕਾਰ ਦੀ ਵੀਡੀਓ ਬਣਵਾਉਣੀ ਚਾਹੁੰਦਾ, ਤਾਂ ਉਹ ਸਾਨੂੰ ਕਾਲ ਕਰ ਸਕਦਾ। ਨੰਬਰ ਹੈਗਾ ਜੀ 9501475413, ਨਾਮ ਹਰਵਿੰਦਰ ਸਿੰਘ ਹੈ। ਅਤੇ ਤੁਹਾਨੂੰ ਜਿਹੜੀ ਸਾਡੀ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਆ, ਉਹਦੇ ਵਿੱਚ ਸਾਡਾ ਨੰਬਰ ਵੀ ਮਿਲ ਜੂਗਾ ਤੁਹਾਨੂੰ, ਨਾਮ ਵੀ ਮਿਲ ਜੂ, ਐਡਰੈਸ ਵੀ ਮਿਲ ਜੂਗਾ, ਲੋਕੇਸ਼ਨ ਸਾਡੀ ਕੰਪਲੀਟ ਮਿਲ ਜੂ ਤੁਹਾਨੂੰ, ਕੋਈ ਐਸੀ ਗੱਲ ਨਹੀਂ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖੋ ਕਿ ਸਭ ਤੋਂ ਪਹਿਲਾਂ ਆਪਾਂ ਸਿਹਤ ਕਮਾਉਣੀ ਆ, ਬਾਕੀ ਗੱਲਾਂ ਬਾਅਦ 'ਚ ਨੇ। ਪੈਸਾ ਕਮਾਉਣਾ ਜਿਹੜਾ, ਉਹ ਤਾਂ ਪੈਸਾ ਕਦੇ ਆ ਗਿਆ, ਕਦੇ ਨਾ ਆ ਗਿਆ, ਚੱਲਦਾ ਰਹਿਣਾ। ਅਤੇ ਇਹਦੇ ਨਾਲ ਨਾਲ ਕੀ ਹੁੰਦਾ, ਸਭ ਤੋਂ ਪਹਿਲਾਂ ਸਿਹਤ। ਜੇ ਆਪਣੀ ਸਿਹਤ ਤੰਦਰੁਸਤ ਹੈ, ਪੈਸਾ ਕਮਾਇਆ ਵੀ ਚੰਗਾ ਲੱਗੂ, ਘਰ ਬਣਾਇਆ ਵੀ ਚੰਗਾ ਲੱਗੂ। ਜੇਕਰ ਸਾਡੇ ਕੋਲ ਪੈਸਾ ਵੀ ਹੈਗਾ, ਘਰ ਬਾਰ ਵੀ ਚੰਗਾ, ਸਿਹਤ ਨਹੀਂ, ਤਾਂ ਕੋਈ ਚੀਜ਼ ਸਾਨੂੰ ਚੰਗੀ ਨਹੀਂ ਲੱਗਣੀ। ਤੁਹਾਨੂੰ ਵੀਡੀਓ ਕਿੱਦਾਂ ਲੱਗਦੀ ਹੈ ਤੇ ਉਹ ਸਾਨੂੰ ਦੱਸੋ ਕਮੈਂਟ ਰਾਹੀਂ। ਸਾਰੇ ਅਸੀਂ ਉਡੀਕਾਂਗੇ ਤੁਹਾਨੂੰ, ਉਡੀਕਦੇ ਰਵਾਂਗੇ, ਵੇਖਾਂਗੇ ਤੁਹਾਡੇ ਕਮੈਂਟ ਕਿੱਦਾਂ ਦੇ ਆਉਂਦੇ, ਤਾਂ ਕਿ ਸਾਡਾ ਵੀ ਇਹਦੇ ਵਿੱਚ ਕੀ ਹੁੰਦਾ, ਮਨ ਬਣਿਆ ਰਹਿੰਦਾ ਕਿ ਸਾਡੀ ਵੀਡੀਓ ਕਿੱਥੋਂ ਕਿੱਥੋਂ ਦੇ ਭਰਾ ਵੇਖਦੇ ਆ। ਤੁਸੀਂ ਆਪਣੇ ਸ਼ਹਿਰ ਦਾ ਨਾਮ ਜਾਂ ਪਿੰਡ ਦਾ ਨਾਮ ਲਿਖ ਸਕਦੇ ਹੋ ਤੇ ਜੇ ਕੋਈ ਤੁਹਾਨੂੰ ਪ੍ਰੋਬਲਮ ਹੈ ਕੋਈ ਐਵੇਂ ਦੀ, ਤਾਂ ਉਹ ਵੀ ਤੁਸੀਂ ਗੱਲਬਾਤ ਸਾਡੇ ਨਾਲ ਕਰ ਸਕਦੇ ਜੀ। ਠੀਕ ਹੈ ਜੀ। ਨੰਬਰ ਮੇਰਾ ਹੈਗਾ 9501475413। ਠੀਕ ਹੈ ਜੀ। ਜੇ ਸਾਡੇ ਵੱਸ 'ਚ ਹੋਇਆ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਗੱਲ ਦਾ ਜਵਾਬ ਦੇਵਾਂਗੇ। ਜੇਕਰ ਸਾਡੇ ਵੱਸ ਤੋਂ ਬਾਹਰ ਹੋਇਆ ਤਾਂ ਸਾਡੇ ਵੱਲੋਂ ਤੁਹਾਨੂੰ ਜਵਾਬ ਮਿਲ ਜੂਗਾ। ਝੂਠੇ ਲਾਰੇ 'ਚ ਨਹੀਂ ਰੱਖਿਆ ਜਾਊ ਕਿਸੇ ਨੂੰ ਵੀ। ਸਤਿ ਸ਼੍ਰੀ ਅਕਾਲ ਵੀਰੇ।